ਫਾਰਚੂਨਰ ਚਲਾ ਰਹੀ ਸੀ ਵਾਈਟ ਕਲਰ ਦੀ। ਉਹਨੇ ਫੋਰਸਫੁਲੀ ਵੈਨ ਨੂੰ ਰੋਕਿਆ ਔਰ ਉਹ ਵੈਨ ਚ ਆਈ, ਉਹਦੇ ਕੋਲ ਗਨ ਸੀ ਔਰ ਉਹਨੇ ਬੱਚਿਆਂ ਨੂੰ ਏਮ ਕਰਦੇ ਹੋਏ ਕਿਹਾ ਵੀ ਵੀਡੀਓ ਡਿਲੀਟ ਕਰ, ਤੂੰ ਮੇਰੀ ਵੀਡੀਓ ਬਣਾਈ ਹੈ। ਤੇ ਬੱਚਿਆਂ ਨੂੰ ਪਤਾ ਵੀ ਨਹੀਂ ਸੀ ਵੀ ਉਹ ਕਿਸ ਵੀਡੀਓ ਦੀ ਗੱਲ ਕਰ ਰਹੇ। ਦੋ ਉਹਨਾਂ ਨੇ ਆਪਣੀ ਵੀਡੀਓਜ਼ ਡਿਲੀਟ ਕੀਤੀਆਂ। ਫਿਰ ਉਹਨਾਂ ਨੇ ਦੂਜੇ ਬੱਚੇ ਵੱਲ ਗਨ ਕਰਕੇ ਕਿਹਾ ਵੀ ਇਹਦੀ ਚੈੱਕ ਕਰਦੀ ਹੋਗੀ, ਐਂਡ ਫਿਰ ਉਹ ਗਨ ਨੂੰ ਲਹਿਰਾਉਂਦੀ ਹੋਈ, ਬਹੁਤ ਹੀ ਬੱਚਿਆਂ ਨੂੰ ਥ੍ਰੈਟਨ ਕਰਦੀ ਹੋਈ ਗੱਡੀ ਦੇ ਵਿੱਚ ਉਤਰ ਗਈ। ਉਹਨਾਂ ਨੇ ਡਰਾਈਵਰ ਦੇ ਵੱਲ ਨੂੰ ਗਨ ਏਮ ਕੀਤੀ ਵੀ ਤੇਰੀ ਵੈਨ ਦੇ ਵਿੱਚ ਇਹ ਹੋ ਰਿਹਾ ਹੈ। ਤੇ ਸਾਨੂੰ ਲੱਗਦਾ ਵੀ ਇਹ ਲਾਅ ਐਂਡ ਆਰਡਰ ਦੇ ਹਿਸਾਬ ਦੇ ਨਾਲ ਬਹੁਤ ਹੀ ਖਤਰਨਾਕ ਗੱਲ ਹੈ ਔਰ ਬੱਚੇ ਕੱਲ੍ਹ ਦੇ ਬਹੁਤ ਜ਼ਿਆਦਾ ਟਰਾਮਾ 'ਚ ਨੇ। ਤੇ ਤਾਂ ਅਸੀਂ ਪ੍ਰਸ਼ਾਸਨ ਤੋਂ, ਮੀਡੀਆ ਤੋਂ ਚਾਹੁੰਦੇ ਹਾਂ ਵੀ ਸਾਡੀ ਹੈਲਪ ਕਰਨ ਜ਼ਿਆਦਾ ਤੋਂ ਜ਼ਿਆਦਾ।
ਅਸੀਂ ਡਰਾਈਵਰ ਨੂੰ ਬੁਲਾਇਆ ਸੀ, ਹੁਣ ਡਰਾਈਵਰ ਦੇ ਬਿਆਨ ਲਿਖੇ ਨੇ। ਡਰਾਈਵਰ ਨੇ ਇਹ ਗੱਲ ਦੱਸਿਆ, ਜਦੋਂ ਲੇਡੀਜ਼ ਗੱਡੀ ਵਿੱਚੋਂ ਉਤਰੀ, ਲੇਡੀਜ਼ ਦੇ ਹੱਥ ਵਿੱਚ ਰਿਵਾਲਵਰ ਸੀ ਤੇ ਰਿਵਾਲਵਰ ਕਵਰ ਦੇ ਵਿੱਚ ਸੀ ਤੇ ਉਹਦਾ ਹੱਥ ਥੱਲੇ ਸੀ, ਰਿਵਾਲਵਰ ਉਹਨੇ ਫੜਿਆ ਸੀ, ਕਵਰ ਦੇ ਵਿੱਚ ਸੀ ਰਿਵਾਲਵਰ। ਉਹ ਐਦੀ ਜਦੋਂ ਗਈ, ਉਹ ਕਵਰ ਦੇ ਵਿੱਚ ਸੀ, ਜਦ ਥੱਲੇ ਕਿਸੇ ਵੱਲ ਤਾਣਿਆ ਨਹੀਂ।
ਤੇ ਮੇਰਾ ਨਾਮ ਹੈ ਜੀ ਰਾਮ ਲਾਲ, ਪਿੰਡ ਸਿਹਾਲਾ ਜੀ ਮੇਰਾ।
ਤੇ ਕੀ ਕੰਮ ਕਰ
ਮੈਂ ਡਰਾਈਵਿੰਗ ਕਰਦਾ ਜੀ ਆਪਣੇ ਗਾਰਡਨ ਵੈਲੀ 'ਚ, ਸਕੂਲ 'ਚ।
ਕੀ ਕੀ ਘਟਨਾ ਹੋਈ ਹੈ ਜਿਹੜੀ ਕੱਲ ਤੁਹਾਡੇ ਨਾਲ?
ਕੱਲ ਕੀ ਅਹ, ਘਟਨਾ ਵਾਪਰੀ ਹੈ ਜਿਹੜੀ?
ਜਿਹੜੀ ਇਹ ਘਟਨਾ ਹੋਈ ਹੈ ਜੀ, ਮੈਂ ਮਾਛੀਵਾੜਾ ਸਾਹਿਬ ਤੋਂ ਆ ਰਿਹਾ ਤਾ ਜੀ, ਬੱਚੇ ਲੈ ਕੇ ਆ ਪਲੱਸ ਟੂ ਵਾਲੇ, ਉਹਨਾਂ ਨੂੰ ਬਾਰਾਂ ਵਜੇ ਉੱਥੇ ਛੁੱਟੀ ਹੋ ਜਾਂਦੀ ਹੈ। ਮੈਂ ਬਾਰਾਂ ਚਾਲੀ ਤੇ ਆਪਣੇ ਆ ਬਾਈਪਾਸ ਤੇ, ਸਮਰਾਲਾ ਬਾਈਪਾਸ ਤੇ ਆ ਗਿਆ ਤੇ ਤੇ ਮੈਂ ਤਾਂ ਆਪਣਾ ਆਰਾਮ ਨਾਲ ਆ ਰਿਹਾ ਜੀ ਉਹੀ ਚਾਲੀ ਕੁ ਦੀ ਸਪੀਡ ਤੇ, ਤੇ ਪਿੱਛੋਂ ਫਾਰਚੂਨਰ ਗੱਡੀ ਆਈ ਜੀ ਮੇਰੇ ਮਗਰ ਆਉਂਦੀ ਸੀ ਉਹ। ਜਦ ਮੈਂ ਪੁਲ ਉਤਰਿਆ ਜੀ, ਜਦ ਪੁਲ ਉਤਰਦੇ ਦੇਖੀ, ਜਦ ਉਹਨੇ ਕਨੈਕਟਰ ਸਾਈਡ ਨੂੰ ਮੇਰੇ ਅੱਗੇ ਕੱਢੀ, ਅੱਗੇ ਕੱਢ ਕੇ ਫਿਰ ਮੇਰੇ ਅੱਗੇ ਲਾਤੀ ਜੀ। ਜਦ ਮੇਰੇ ਅੱਗੇ ਲਾਈ, ਮੈਂ ਫਿਰ ਗੱਡੀ ਕਨੈਕਟਰ ਸਾਈਡ ਨੂੰ ਮੈਂ ਕੱਢਣ ਦੀ ਕੋਸ਼ਿਸ਼ ਕਰੀ, ਮੈਂ ਕਿਹਾ ਵੀ ਸ਼ਾਇਦ ਇਹਨੇ ਇੱਧਰ ਰੁਕਣਾ ਹੋਣਾ ਜੀ। ਜਦ ਉਹਨੇ ਹੌਲੀ ਕਰ ਲਈ ਗੱਡੀ ਮੇਰੇ ਮੂਹਰੇ, ਉਹਨੇ ਰੋਕ ਕੇ ਜੀ ਗੱਡੀ ਫਿਰ ਦੋ ਨੰਬਰ ਲਾਈਨ ਦੇ ਵਿੱਚ ਉਹਨੇ ਫਿਰ ਫਾੜ ਲਈ। ਉਹਨੇ ਛੋਟੇ ਲੋਡ ਕਰਕੇ ਗੱਡੀ ਲਾਤੀ ਮੂਹਰੇ, ਪਿਸਟਲ ਉਹਦੇ ਹੱਥ ਦੇ ਵਿੱਚ ਤਾਂ ਜਦੇ ਗੱਡੀ ਦੇ ਵਿੱਚ ਆ ਚੜੀ ਜੀ। ਆ ਕੇ ਉਹ ਜਦੇ ਬੱਚੇ ਨੂੰ ਕਹਿਣ ਲੱਗੀ ਵੀ ਉੱਠ, ਕਹਿੰਦੀ ਤੈਂ ਮੇਰੀ ਮੂਵੀ ਬਣਾਈ ਆ, ਉਹ ਮੇਰੀ ਮੂਵੀ ਡਿਲੀਟ ਕਰ। ਬਸ ਜੀ ਇੰਨੀ ਗੱਲ ਕਹਿ ਕੇ ਉਹ ਜਦੇ ਫਿਰ ਪਿਸਟਲ ਲੈ ਕੇ ਫਿਰ ਆਪਣੀ ਗੱਡੀ ਚਲੇ ਗਈ ਜੀ। ਬਸ ਉਹਦਾ ਨੰਬਰ ਨਹੀਂ ਦੇਖ ਪਾਈ ਅਸੀਂ, ਉਹਨੇ ਟੇਢੀ ਕਰਕੇ ਲਾਤੀ ਜੀ ਗੱਡੀ।
ਕੀ ਲੱਗਦਾ ਲੇਡੀਜ਼ ਕੀ ਕੀ ਸੀ ਉਹ, ਕੀ ਉਮਰ ਸੀ, ਕੀ ਕਿੱਦਾਂ ਦੀ ਲੱਗਦੀ ਸੀ ਉਹ ਲੇਡੀ ਜਿਹੜੀ ਸੀ?
ਕਿੰਨੀ ਕੁ ਉਮਰ ਦੀ ਸੀਗੀ?
ਲੇਡੀ ਜੀ ਉਹ ਹੀ ਹੈਗੀ ਤੀ ਪੈਂਤੀ ਕੁ ਦੇ ਪੈਂਤੀ ਕੁ ਸਾਲ ਦੇ ਗੇੜ 'ਚ ਤੀ।
ਤੇ ਕਿੱਦਾਂ ਦਾ ਬਿਹੇਵੀਅਰ ਕਿਹੋ ਜਿਹਾ ਸੀ ਉਹਦਾ?
ਕੁਛ ਇੱਕ ਵਗੈਰਾ।
ਐਡਾ ਤਾਂ ਕੁਛ ਲੱਗਿਆ ਨਹੀਂ ਖਾਧਾ ਆ, ਇਹਨਾਂ ਅੰਗਰੇਜ਼ੀ ਜੀ ਬੋਲੀ ਹੈ ਜੀ ਆ ਕੇ ਉਹ ਗੱਡੀ ਦੇ ਵਿੱਚ, ਜਾਣੀ ਮੈਨੂੰ ਕੁਛ ਨਹੀਂ ਕਿਹਾ ਜੀ ਉਹਨੇ। ਉਹਨੇ ਆ ਕੇ ਉਹ ਬੱਚਾ ਹੀ ਠਾਲ ਲਿਆ ਜਿਹਨੇ ਮੂਵੀ ਬਣਾਈ ਹੈ ਜੀ।
ਇਹੋ ਜੀ ਤੁਸੀਂ ਬਾਅਦ ਚ ਪਤਾ ਵੀ ਕੀਤਾ ਹੋਣਾ ਸਟੂਡੈਂਟ ਤੋਂ, ਇਦਾਂ ਦੀ ਕਿਹੜੀ ਵੀਡੀਓ ਸੀ ਜਿਹੜੀ ਉਹਨਾਂ ਵੱਲੋਂ ਬਣਾਈ ਗਈ ਸੀਗੀ ਜਿਹੜੀ ਡਿਲੀਟ ਕਰਾਈ ਗਈ ਹੈ?
ਇਹ ਨਹੀਂ ਜੀ ਮੈਨੂੰ ਪਤਾ ਹੁਣ, ਮੇਰਾ ਤਾਂ ਮੂਹਰੇ ਖਿਆਲ ਤਾਂ ਮੈਨੂੰ ਤਾਂ ਬੱਚਾ ਵੀ ਨਹੀਂ ਪਤਾ ਤਾਂ ਜੀ ਕਿਹੜਾ ਬੱਚੇ ਨੇ ਬਣਾਈ ਹੈ ਕਿਹੜੇ ਨੇ ਨਹੀਂ। ਮੈਨੂੰ ਤਾਂ ਐ ਹੋ ਗਿਆ ਨਾ ਜੀ ਡਾਊਟ ਵੀ ਪਤਾ ਨਹੀਂ ਕੋਈ ਮੇਰੇ ਤੇ ਹੀ ਗਲਤੀ ਹੋ ਗਈ ਜਿਹੜੀ ਉਹਨੇ ਮੇਰੇ ਮੂਹਰੇ ਗੱਡੀ ਰੋਕੀ ਹੈ।
ਇਹ ਜਿਹੜੀ ਘਟਨਾ ਕਿਵੇਂ ਦੇਖਦੇ ਹੋ ਤੁਸੀਂ ਇਹ ਘਟਨਾ ਨੂੰ?
ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਤੇ ਉਹ ਜੇ ਫਰਜ਼ ਕੀਤਾ ਚਾਹੇ ਬੱਚਿਆਂ ਦੇ ਵੀ ਗੋਲੀ ਮਾਰ ਸਕਦੀ ਸੀ, ਮੇਰੇ ਵੀ ਮਾਰ ਸਕਦੀ ਸੀ। ਇਹ ਜਿਹੜੀ ਬਹੁਤ ਮੰਦਭਾਗੀ ਹੋਈ ਹੈ ਜੀ ਇਹਦਾ।
ਬੱਚੇ ਡਰਦੇ ਹੋਣੇ, ਅੱਜ ਆਏ ਵੀ ਨਹੀਂ ਹੋਣੇ ਕਈ ਤਾਂ ਸਕੂਲੋਂ।
ਹਾਂਜੀ, ਅੱਜ ਆਏ ਵੀ ਨਹੀਂ ਬੱਚੇ ਕਈ, ਤੇ ਬਹੁਤ ਜਣੀ ਮੰਦਭਾਗੀ ਹੋਈ ਹੈ ਜੀ ਘਟਨਾ।
ਕੀ ਕੀ ਕਹਿਣਾ ਕੀ ਚਾਹੁੰਦੇ, ਮੰਗ ਕੀ ਕਰਦੇ ਹੋ?
ਕਹਿਣਾ ਚਾਹੁੰਦੇ ਵੀ ਇਹਦੀ ਕਿਤੇ ਸਖਤ ਕੋਈ ਕਾਰਵਾਈ ਹੋਣੀ ਚਾਹੀਦੀ ਹੈ।
ਤੁਹਾਡੇ ਵੱਲੋਂ ਅਹ, ਫਿਰ ਆ ਕੇ ਸਕੂਲ 'ਚ ਦੱਸਿਆ ਗਿਆ, ਐਫ ਆਈ ਆਰ ਦਰਜ ਕਰਾਈ ਗਈ ਹੈ?
ਹਾਂ ਜੀ, ਸਮਰਾਲੇ ਥਾਣੇ ਦੇ ਵਿੱਚ ਐਫ ਆਰ ਆਈ ਦਰਜ ਕਰਾਈ ਹੈ ਜੀ।
ਮੇਰਾ ਨਾਮ ਸਵਾਤੀ ਘਈ ਹੈ, ਮੈਂ principal garden valley international school Samrala Jalpura ਤੋਂ ਹਾਂ। ਤੇ ਕੱਲ ਇੱਕ ਬਹੁਤ ਹੀ ਅਜੀਬ ਜਿਹੀ ਘਟਨਾ ਘਟੀ, ਜਿਹੜੀ ਅਸੀਂ ਕਦੇ ਵੀ ਐਕਸਪੈਕਟ ਨਹੀਂ ਕਰਦੇ, ਕਿਉਂਕਿ ਸਕੂਲ ਵਰਗੀ ਸੰਸਥਾ ਦੇ ਵਿੱਚ ਕਦੇ ਵੀ ਆਰਮ ਸਿਸਟਮ ਲਾਈਕ ਗਨਸ ਵਗੈਰਾ ਦਾ ਪ੍ਰਯੋਗ ਨਹੀਂ ਹੁੰਦਾ। ਸਾਡੇ ਬੱਚੇ ਮਾਛੀਵਾੜਾ ਤੋਂ ਵੈਨ ਚ ਆ ਰਹੇ ਸੀ। ਲਗਭਗ ਪੱਚੀ ਬੱਚੇ ਸਵਾਰ ਸੀ, ਜਿਸ 'ਚ ਗਿਆਰਾਂ ਬੱਚੀਆਂ ਸੀ ਔਰ ਚੌਦਾਂ ਲੜਕੇ ਸੀ, ਸਾਰੇ ਮਾਈਨਰ ਸੀ। ਤੇ ਉਹ ਆਪਣੇ ਫੋਨ ਦੇ ਨਾਲ ਕੋਈ ਰੀਲ ਬਣਾ ਰਹੇ ਸੀ ਆਪਸ 'ਚ ਦੋਸਤਾਂ ਦੀ। ਸਡਨਲੀ ਉਹਨਾਂ ਦੀ ਵੈਨ ਕਿਸੇ ਅਨਨੋਨ ਲੇਡੀ ਨੇ ਰੋਕੀ, ਜਿਹੜੀ ਕਿ ਐਂਡੇਵਰ ਚਲਾ ਫੋਰਚੂਨਰ ਚਲਾ ਰਹੀ ਸੀ ਵਾਈਟ ਕਲਰ ਦੀ। ਉਹਨੇ ਫੋਰਸਫੁਲੀ ਵੈਨ ਨੂੰ ਰੋਕਿਆ ਔਰ ਉਹ ਵੈਨ ਚ ਆਈ, ਉਹਦੇ ਕੋਲ ਗਨ ਸੀ ਔਰ ਉਹਨੇ ਬੱਚਿਆਂ ਨੂੰ ਏਮ ਕਰਦੇ ਹੋਏ ਕਿਹਾ ਵੀ ਵੀਡੀਓ ਡਿਲੀਟ ਕਰ ਤੂੰ ਮੇਰੀ ਵੀਡੀਓ ਬਣਾਈ ਹੈ। ਤੇ ਬੱਚਿਆਂ ਨੂੰ ਪਤਾ ਵੀ ਨਹੀਂ ਸੀ ਵੀ ਉਹ ਕਿਸ ਵੀਡੀਓ ਦੀ ਗੱਲ ਕਰ ਰਹੇ। ਦੋ ਉਹਨਾਂ ਨੇ ਆਪਣੀ ਵੀਡੀਓਜ਼ ਡਿਲੀਟ ਕੀਤੀਆਂ। ਫਿਰ ਉਹਨਾਂ ਨੇ ਦੂਜੇ ਬੱਚੇ ਵੱਲ ਗਨ ਕਰਕੇ ਕਿਹਾ ਵੀ ਇਹਦੀ ਚੈੱਕ ਕਰ ਵੀ ਹੋਗੀ। ਐਂਡ ਫਿਰ ਉਹ ਗਨ ਨੂੰ ਲਹਿਰਾਉਂਦੀ ਹੋਈ, ਬਹੁਤ ਹੀ ਬੱਚਿਆਂ ਨੂੰ ਥ੍ਰੈਟਨ ਕਰਦੀ ਹੋਈ ਗੱਡੀ ਦੇ ਵਿੱਚ ਉਤਰ ਗਈ। ਪਹਿਲਾਂ ਉਹਨਾਂ ਨੇ ਡਰਾਈਵਰ ਦੇ ਵੱਲ ਨੂੰ ਗਨ ਏਮ ਕੀਤੀ ਵੀ ਤੇਰੀ ਵੈਨ ਦੇ ਵਿੱਚ ਇਹ ਹੋ ਰਿਹਾ। ਤੇ ਸਾਨੂੰ ਲੱਗਦਾ ਵੀ ਇਹ ਲਾਅ ਐਂਡ ਆਰਡਰ ਦੇ ਹਿਸਾਬ ਦੇ ਨਾਲ ਬਹੁਤ ਹੀ ਖਤਰਨਾਕ ਗੱਲ ਹੈ ਔਰ ਬੱਚੇ ਕੱਲ੍ਹ ਦੇ ਬਹੁਤ ਜ਼ਿਆਦਾ ਟਰਾਮਾ 'ਚ ਨੇ। ਤੇ ਅਸੀਂ ਪ੍ਰਸ਼ਾਸਨ ਤੋਂ, ਮੀਡੀਆ ਤੋਂ ਚਾਹੁੰਦੇ ਹਾਂ ਵੀ ਸਾਡੀ ਹੈਲਪ ਕਰਨ ਜ਼ਿਆਦਾ ਤੋਂ ਜ਼ਿਆਦਾ, ਤਾਂ ਕਿ ਐਸੀਆਂ ਚੀਜ਼ਾਂ ਅੱਗੇ ਫਾਰਵਰਡ ਨਾ ਹੋ ਸਕਣ, ਕਿਉਂਕਿ ਬੱਚੇ ਆਪਾਂ ਸਾਰਿਆਂ ਦੇ ਸਾਂਝੇ ਹਾਂ ਔਰ ਕਿਸੇ ਦੀ ਵੀ ਸੁਰੱਖਿਆ ਜਿਹੜੀ ਉਹ ਆਪਣੇ ਹੱਥ 'ਚ ਰਹਿਣੀ ਚਾਹੀਦੀ ਹੈ ਔਰ ਖਾਸ ਕਰਕੇ ਬੱਚਿਆਂ ਨੂੰ ਐਸੇ ਟਰਾਮਾ ਤੋਂ ਨਾ ਗੁਜ਼ਰਨਾ ਪਵੇ।
ਮੈਮ, ਜਿਹੜੀ ਉਹ ਲੇਡੀ ਸੀ, ਕੋਈ ਗਨ ਵਗੈਰਾ ਤੁਸੀਂ ਕਹਿ ਰਹੇ ਹੋ, ਕੋਈ ਮੁਲਾਜ਼ਮ ਵਗੈਰਾ ਸੀਗੀ, ਕੁਝ ਪਤਾ ਲੱਗਿਆ ਜਾਂ ਉਹਨੇ Drink ਵਗੈਰਾ ਕੁਝ ਡਰੱਗ?
ਸਾਡੀ ਆਹੀ ਰਿਕੁਐਸਟ ਹੈ ਜੀ। ਨਹੀਂ ਨਹੀਂ, she was a civilian. ਉਹਨਾਂ ਨੂੰ ਦੇਖ ਕੇ ਐਂ ਲੱਗ ਰਿਹਾ ਸੀ ਉਹ ਬਹੁਤ ਗੁੱਸੇ 'ਚ ਚੜੀ, ਜਿਵੇਂ ਕਿ ਕੁਝ ਬੱਚਿਆਂ ਨੇ ਦੱਸਿਆ ਕਿ ਮੈਮ ਕਿ ਉਹ ਐਂ ਲੱਗ ਰਿਹਾ ਸੀ ਜਿਵੇਂ ਆਪਣੇ ਸੈਂਸਸ 'ਚ ਨਹੀਂ ਹੈ, ਉਹ ਬਹੁਤ ਜ਼ਿਆਦਾ ਗੁੱਸੇ 'ਚ ਸੀ। ਉਹਨਾਂ ਨੇ ਇੰਗਲਿਸ਼ ਦੇ ਵਿੱਚ ਬੱਚਿਆਂ ਨੂੰ ਡਿਲੀਟ ਕਰਨ ਨੂੰ ਕਿਹਾ ਵੀਡੀਓ ਔਰ ਬਸ ਉਹਨਾਂ ਨੇ ਕੋਈ ਯੂਨੀਫਾਰਮ ਨਹੀਂ ਸੀ ਪਾਈ ਹੋਈ ਤੇ ਉਹ ਮਤਲਬ ਕਿ ਮੁਲਾਜ਼ਮ ਆਪਾਂ ਨਹੀਂ ਕਹਿ ਸਕਦੇ, ਸ਼ੀ ਵਾਜ਼ ਅ ਸਿਵਿਲੀਅਨ। ਤੇ ਬਸ ਉਹਨਾਂ ਨੇ ਪਤਾ ਨਹੀਂ ਕਿਸ ਗੁੱਸੇ 'ਚ ਆ ਕੇ, ਸਾਨੂੰ ਤਾਂ ਇਹ ਲੱਗਦਾ ਵੀ ਉਹ ਸ਼ਾਇਦ ਆਪਣੇ ਸੈਂਸਸ 'ਚ ਨਹੀਂ ਸੀ, ਕਿਉਂਕਿ ਕੋਈ ਐਸਾ ਸਿਟੀਜ਼ਨ ਜਿਹਨੂੰ ਆਪਣੀ ਰਿਸਪੌਂਸਿਬਿਲਟੀਜ਼ ਨਹੀਂ ਪਤਾ, ਉਹੀ ਇੰਨੇ ਛੋਟੇ ਛੋਟੇ ਬੱਚਿਆਂ ਤੇ ਗਨ ਤਾਨ ਸਕਦਾ ਹੈ।
ਮੈਮ, ਬੱਚਿਆਂ ਨੂੰ ਕੁਝ ਦੱਸਿਆ ਏਦਾਂ ਦੀ ਕਿਹੜੀ ਵੀਡੀਓ ਜਿਹੜੀ ਉਹਨਾਂ ਨੇ ਬਣਾਈ ਸੀਗੀ ਜਿਹੜੀ ਡਿਲੀਟ ਕਰਾਈਆਂ ਗਈਆਂ ਨੇ?
ਜੀ, ਬਸ ਇੱਕੋ ਹੀ ਵੀਡੀਓ ਸੀ ਸਰ, ਜ਼ਿਆਦਾ ਕੋਈ ਨਹੀਂ ਸੀ। ਬੱਚੇ ਆਪਸ 'ਚ ਛੇੜ ਰਹੇ ਸੀ, ਇੱਕ ਬੱਚੇ ਨੂੰ ਛੇੜ ਰਹੇ ਸੀ ਵੀ ਜਦ ਵੀ ਕੋਈ ਮਹਿੰਗੀ ਕਾਰ ਜਾਂ ਕੁਛ ਆ ਰਹੀ ਸੀ ਵੀ ਇਹ ਤੇਰੇ ਅੰਕਲ ਦੀ ਕਾਰ, ਤੇਰੇ ਮਾਮੇ ਦੀ, ਤੇਰੀ ਭੂਆ ਦੀ, ਇਸੇ ਤਰੀਕੇ ਨਾਲ। ਤਾਂ ਬੈਕ ਸੀਟ ਤੇ ਬੈਠੇ ਹੋਏ ਬੱਚੇ ਨੇ ਫੋਰਚੂਨਰ ਗੱਡੀ ਦੇਖੀ ਚਿੱਟੇ ਰੰਗ ਦੀ, ਉਹਨੇ ਕਿਹਾ ਵੀ ਦੇਖ ਤੇਰੇ ਮਾਮੇ ਦੀ ਵੀ ਗੱਡੀ ਆ ਗਈ। ਔਰ ਉਸ ਤੋਂ ਬਾਅਦ ਉਹ ਬਸ ਇੱਕ ਸੈਕਿੰਡ ਦੀ ਐਮ ਕਰਕੇ ਬੱਚੇ ਵੱਲ ਨੂੰ ਕਰ ਦਿੱਤੀ ਗਈ ਜਿਹੜੇ ਬੱਚੇ ਨੂੰ ਚਿੜਾ ਰਹੇ ਸੀ। ਬਸ ਇੰਨੀ ਵੀਡੀਓ ਸੀ, ਬੱਚਿਆਂ ਨੂੰ ਪਤਾ ਹੀ ਨਹੀਂ ਸੀ ਵੀ ਕਿ ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਉਹ 'ਚ ਲੇਡੀ ਡਰਾਈਵ ਕਰ ਰਹੀ ਹੈ ਜਾਂ ਫਿਰ ਜੈਂਟਸ ਡਰਾਈਵ ਕਰ ਰਿਹਾ। ਜਦੋਂ ਅੰਦਰ ਆ ਕੇ ਬੋਲੀ ਕਿ ਮੇਰੀ video, then they got to know ਕਿ ਇਹ ਜਿਹੜੀ ਗੱਡੀ ਸੀ ਉਹ ਲੇਡੀ ਚਲਾ ਰਹੀ ਸੀ। ਬੱਚਿਆਂ ਨੂੰ ਤਾਂ ਇਹ ਵੀ ਨਹੀਂ ਸੀ ਪਤਾ।
ਕੀ ਹੈਗਾ ਜੀ ਮਾਮਲਾ ਸਾਰਾ?
ਮਾਮਲਾ ਸਾਡੇ ਧਿਆਨ 'ਚ ਆਇਆ ਹੈ, ਗਾਰਡਨ ਵੈਲੀ ਦਿਆਲਪੁਰਾ ਦੇ ਬੱਚੇ ਪਲੱਸ ਟੂ ਔਰ ਪਲੱਸ ਵਨ ਵਾਲੇ ਬੱਚੇ ਕੱਲ੍ਹ ਮਾਛੀਵਾੜਾ ਸਾਹਿਬ ਤੋਂ ਆ ਰਹੇ ਸੀ। ਜਦੋਂ ਬਾਈਪਾਸ ਤੇ ਪੁਲ ਤੋਂ ਉੱਪਰ ਮਾਛ- ਦਿਆਲਪੁਰਾ ਵੱਲ ਨੂੰ ਕ੍ਰਾਸ ਕਰਨ ਲੱਗੇ ਤੇ ਅੱਗੇ ਇੱਕ ਡਰਾਈਵਰ ਦੇ ਕਹਿਣ ਮੁਤਾਬਕ ਫੋਰਚੂਨਰ ਗੱਡੀ ਉਹਨਾਂ ਦੀ ਗੱਡੀ ਦੇ ਅੱਗੇ ਆ ਕੇ ਸਲੋ ਹੋ ਗਈ ਤੇ ਹੌਲੀ ਹੌਲੀ ਕਰਕੇ ਗੱਡੀ ਰੁਕ ਗਈ। ਗੱਡੀ ਦੇ ਵਿੱਚੋਂ ਇੱਕ ਲੇਡੀਜ਼ ਉਤਰੀ, ਉਤਰ ਕੇ ਉਹਨੇ ਡਰਾਈਵਰ ਨੂੰ ਕਿਹਾ ਕਿ ਤੁਹਾਡੇ ਵਿੱਚ ਵੈਨ ਦੇ ਵਿੱਚ ਇੱਕ ਲੜਕਾ ਬੈਠਾ, ਉਹਨੇ ਮੇਰੀ ਵੀਡੀਓ ਬਣਾਈ ਹੈ, ਉਹ ਡਿਲੀਟ ਕਰਾਓ। ਡਰਾਈਵਰ ਨੇ ਕਿਹਾ ਕਿ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਹੈ। ਲੇਡੀਜ਼ ਘੁੰਮ ਕੇ ਬੱਸ ਦੇ ਵਿੱਚ ਆ ਗਈ ਤੇ ਉਹਨਾਂ ਲੜਕਾ ਪਛਾਣ ਲਿਆ। ਲੜਕੇ ਨੂੰ ਕਿਹਾ ਕਿ ਆਪਣੀ ਜਿਹੜੀ ਮੇਰੀ ਵੀਡੀਓ ਬਣਾਈ ਹੈ, ਇਸ ਨੂੰ ਡਿਲੀਟ ਕਰੋ। ਲੜਕੇ ਨੇ ਡਿਲੀਟ ਕਰਤੀ ਤੇ ਲੇਡੀਜ਼ ਉਹ ਚਲੇ ਗਏ।
ਸਰ, ਇਹ ਵੀ ਕਿਹਾ ਜਾਂਦਾ ਵੀ ਗਨ ਪੁਆਇੰਟ ਤੇ ਹੋਇਆ ਜੀ ਸਾਰਾ ਇਨਸੀਡੈਂਟ, ਕੀ ਹੈ ਇਹਦੇ ਵਿੱਚ ਸੱਚਾਈ?
ਅਸੀਂ ਡਰਾਈਵਰ ਨੂੰ ਬੁਲਾਇਆ ਸੀ, ਹੁਣ ਡਰਾਈਵਰ ਦੇ ਬਿਆਨ ਲਿਖੇ ਨੇ। ਡਰਾਈਵਰ ਨੇ ਇਹ ਗੱਲ ਦੱਸਿਆ, ਜਦੋਂ ਲੇਡੀਜ਼ ਗੱਡੀ ਵਿੱਚੋਂ ਉਤਰੀ, ਲੇਡੀਜ਼ ਦੇ ਹੱਥ ਵਿੱਚ ਰਿਵਾਲਵਰ ਸੀ ਤੇ ਰਿਵਾਲਵਰ ਕਵਰ ਦੇ ਵਿੱਚ ਸੀ ਤੇ ਉਹਦਾ ਹੱਥ ਥੱਲੇ ਸੀ, ਰਿਵਾਲਵਰ ਉਹਨੇ ਫੜਿਆ ਸੀ, ਕਵਰ ਦੇ ਵਿੱਚ ਸੀ ਰਿਵਾਲਵਰ। ਉਹ ਐਦੀ ਜਦੋਂ ਗਈ, ਉਹ ਕਵਰ ਦੇ ਵਿੱਚ ਸੀ, ਜਦ ਥੱਲੇ ਕਿਸੇ ਵੱਲ ਤਾਣਿਆ ਨਹੀਂ ਹੈ, ਨਾ ਹੀ ਕਿਸੇ ਨਾਲ ਕੋਈ।
ਤੇ ਕੀ
ਉਹ ਜਿਹੜੇ ਲੜਕੇ ਦੀ ਵੀਡੀਓ ਜਿਹੜੇ ਲੜਕੇ ਨੇ ਵੀਡੀਓ ਬਣਾਈ ਸੀ, ਉਹਨੇ ਆਪਣੇ ਆਪ ਹੀ ਡਿਲੀਟ ਕੀਤੀ ਹੈ, ਲੇਡੀਜ਼ ਨੇ ਉਹਦਾ ਫੋਨ ਨਹੀਂ ਫੜਿਆ।
ਤੇ ਹੁਣ ਕੀ ਜਾਂਚ ਕਰ ਰਹੇ ਜੀ ਇਹਦੇ ਵਿੱਚ ਅਗਲੀ?
ਅਸੀਂ ਕੈਮਰੇ ਖੰਗਾਲ ਰਹੇ ਹਾਂ ਜੀ, ਕਿਉਂਕਿ ਜਿਹੜੀ ਸਾਡੇ ਕੋਲ ਐਪਲੀਕੇਸ਼ਨ ਆਈ ਹੈ ਸਕੂਲ ਵੱਲੋਂ, ਪ੍ਰਿੰਸੀਪਲ ਸਾਹਿਬ ਵੱਲੋਂ, ਉਹਦੇ ਵਿੱਚ ਅ, ਉਹਨਾਂ ਨੇ ਗੱਡੀ ਅੰਡੈਵਰ ਦੱਸੀ ਹੈ ਤੇ ਡਰਾਈਵਰ ਦੱਸ ਰਿਹਾ ਗੱਡੀ ਫੋਰਚੂਨਰ ਜੀ। ਉਹ ਇਹਦੇ ਵਿੱਚ ਥੋੜ੍ਹੀ- ਸਾਨੂੰ ਥੋੜ੍ਹੀ ਜਿਹੀ ਕਨਫਿਊਜ਼ਨ ਹੈ। ਤੇ ਬਾਕੀ ਅ, ਗੱਡੀ ਦੇ ਵਿੱਚ ਜਿਹੜੀ ਸਰਕਾਰੀ ਬੱਸ ਹੈ ਸਕੂਲ ਦੀ, ਉਹਦੇ ਵਿੱਚ ਕੈਮਰੇ ਨਹੀਂ ਲੱਗੇ ਹੋਏ। ਜੋ ਪ੍ਰਿੰਸੀਪਲ ਸਾਹਿਬ ਨਾਲ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਵੀ ਕੈਮਰੇ ਲੱਗੇ ਆ, ਕੈਮਰੇ ਖਰਾਬ ਹੋਏ ਨੇ।
ਜਾਂਚ ਦੇ ਵਿੱਚ ਜੇ ਕੋਈ ਗੱਲ ਆਉਂਦੀ ਹੈ ਤਾਂ ਹੋਊਗੀ ਕਾਰਵਾਈ ਜੀ?
ਜੋ ਕੋਈ ਗੱਲ ਸਾਹਮਣੇ ਆਂਦੀ, ਉਸ ਹਿਸਾਬ ਨਾਲ ਕਾਰਵਾਈ ਹੋਏਗੀ ਜੀ। ਇੱਕ ਵਾਰ ਗੱਡੀ ਟਰੇਸ ਕਰ ਲਈਏ।
ਠੀਕ।